ਬਰੈਂਪਟਨ ਦੀ ਇੱਕ ਔਰਤ ਨੇ ਪੈਟਰੋ ਕੈਨੇਡਾ ਦੇ ਗੈਸ ਸਟੇਸ਼ਨ ਤੋਂ ਇੱਕ ਟਿਕਟ ਖਰੀਦੀ ਤੇ ਉਸ ਨੂੰ ਅਨੁਭਵ ਹੋਇਆ ਕਿ ਸਤਾਰਾਂ ਮਈ ਦੇ ਡਰਾ ਵਿੱਚ ਕਰਮਜੀਤ ਹੰਸਰਾ ਨੇ ਇੱਕ ਮਿਲੀਅਨ ਦਾ ਲੋਟੋ ਮੈਕਸ ਮੈਕਸ ਮਿਲੀਅਨ ਇਨਾਮ ਜਿੱਤ ਲਿੱਤਾ ਹੈ। O L G ਨੇ ਵੀਰਵਾਰ ਨੂੰ ਜਿੱਤ ਦੀ ਘੋਸ਼ਣਾ ਕਰਦੇ ਹੋਏ ਇੱਕ ਨਿਊਜ਼ ਰਿਲੀਜ਼ ਦੇ ਵਿੱਚ ਆਖਿਆ, ਹੰਸਰਾ, ਜੋ ਆਟੋ ਮੂਵਿੰਗ ਉਦਯੋਗ ਵਿੱਚ ਕੰਮ ਕਰਦੀ ਹੈ, ਕਦੇ ਕਦਾਈ ਲਾਟਰੀ ਪਲੇ ਕਰਦੀ ਹੈ, ਜੋ ਜੈਕਪਾਟ ਵੱਧ ਹੋਣ ਤੇ ਲੋਟੋ ਮੈਕਸ ਟਿਕਟ ਖਰੀਦਣਾ ਪਸੰਦ ਕਰਦੀ ਹੈ। O L G ਨੇ ਕਿਹਾ ਕਿ ਇਹ ਸ਼ਨੀਵਾਰ ਦੀ ਸਵੇਰ ਸੀ ਜਦੋਂ ਉਹ O L G app ਤੇ ਆਪਣੀ ਟਿਕਟ ਨੂੰ ਸਕੈਨ ਕਰਿਆ ਤਾਂ ਸੱਚਮੁੱਚ ਉਸ ਨੂੰ ਸਮਝ ਨਹੀਂ ਆ ਰਿਹਾ ਸੀ। ਉਸ ਨੇ O L G release ਵਿੱਚ ਕਿਹਾ ਕਿ ਮੈਂ ਬਿਗ ਵਿਨ ਸ਼ਬਦ ਵੇਖ ਕੇ ਆਪਣੇ ਪਰਿਵਾਰ ਨੂੰ ਦਿਖਾਉਣ ਲੱਗੀ ਤੇ ਮੈਨੂੰ ਵੀ ਵਿਸ਼ਵਾਸ ਨਹੀਂ ਹੋਇਆ ਤੇ ਬੜੀ ਹੈਰਾਨ ਹੋਈ। ਹੰਸਰਾ ਨੇ ਇਹ ਗੱਲ ਵੀ ਆਖੀ ਹੈ ਕਿ ਉਸਨੇ ਇਹ ਟਿਕਟ ਆਪਣੇ ਪਤੀ ਨੂੰ ਵੀ ਦਿਖਾਈ ਤਾਂ ਜੋ ਉਹ ਵੀ ਇਹ ਟਿਕਟ ਚੈੱਕ ਕਰ ਸਕੇ। ਫਿਰ ਵੀ ਸਾਨੂੰ ਯਕੀਨ ਬਣਾਉਣ ਲਈ ਜ਼ੀਰੋ ਦੀ ਗਿਣਤੀ ਕਰਨੀ ਪਈ। ਉਸਨੇ ਰਿਲੀਜ਼ ਵਿੱਚ ਕਿਹਾ ਕਿ ਇਹ ਅਸਲ ਵਿੱਚ ਮੇਰੀਆਂ ਵੱਡੀ ਮੁਸਕਰਾਹਟ ਤੋਂ ਮੇਰੀਆਂ ਬਹੁਤ ਗੱਲਾਂ ਜਿੱਥੇ ਦੁਖੀ ਹੋਇਆ, ਮਨ ਬੜਾ ਖੁਸ਼ ਹੋਇਆ ਤੇ ਅੱਖਾਂ ਵਿੱਚ ਅੱਥਰੂ ਵੀ ਆਏ। ਹੰਸਰਾ ਨੇ ਇਹ ਗੱਲ ਆਖੀ ਹੈ ਕਿ ਆਪਣੇ ਜਿੱਤ ਨੂੰ ਨਿਵੇਸ਼ ਕਰਨ ਦੀ ਯੋਜਨਾ ਬਣਾ ਰਹੀ ਹੈ ਅਤੇ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਉਹਨਾਂ ਨੂੰ ਵਧਣ ਦੀ ਇਜਾਜ਼ਤ ਦੇਵੇਗੀ। ਜੇਤੂ ਟਿਕਟ ਬਰੈਂਪਟਨ ਵਿੱਚ ਟੋਰਬਨ ਰੋਡ ਤੇ ਪੈਟਰੋ ਕੈਨੇਡਾ ਤੋਂ ਖਰੀਦੀ ਗਈ। ਹੰਸਰਾ ਤੇ ਹੋਰ ਮੈਕਸ ਲੋਟੋ ਖਿਡਾਰੀਆਂ ਨੂੰ ਵੀ ਖੁਸ਼ਖਬਰੀ ਹੈ ਕਿ O L G ਨੇ ਇਸ ਸਾਲ ਦੇ ਸ਼ੁਰੂਆਤ ਵਿੱਚ ਖੁਲਾਸਾ ਕੀਤਾ ਸੀ ਕਿ ਲੋਟੋ ਮੈਕਸ ਡਰਾ ਇਸ ਸਾਲ ਦੇ ਅੰਤ ਵਿੱਚ ਹੋਰ ਵੀ ਵੱਡਾ ਹੋ ਜਾਵੇਗਾ।